ਜੀ ਦੇਖੋ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਸਾਰੇ ਉਹਨਾਂ ਦੀ ਸ਼ਲਾਘਾ ਕਰ ਰਹੇ ਨੇ, ਪਰ ਸਰਕਾਰ ਤੇ ਕੋਈ ਮਤਲਬ ਜੂੰ ਨਹੀਂ ਸਰਕ ਰਹੀ ਇਸ ਗੱਲ ਦੀ ਵੀ ਅਸੀਂ ਉਹਨਾਂ ਦੇ ਕੋਈ ਗੱਲ ਮੰਨ ਲਈਏ ਜਾਂ ਕਿੱਦਾਂ ਵੀ ਆ।
ਹੂੰ
ਕਹੀ ਜਾਂਦੇ ਨੇ ਵੀ ਅਸੀਂ ਉਹਨਾਂ ਦੀ ਮੰਗਾਂ ਮੰਨ ਰਹੇ ਹਾਂ, ਵੀ ਸਾਡਾ ਮੀਟਿੰਗ ਕਰਨ, ਮੀਟਿੰਗ ਆਲਰੇਡੀ ਸਾਰੀਆਂ ਹੋ ਚੁੱਕੀਆਂ ਨੇ, ਪਰ ਇਹ ਸਾਰੇ ਮਤਲਬ ਦਿਖਾਵੇ ਨੇ, ਡਰਾਮਾ ਕਰ ਰਹੀ ਹੈ ਜੀ।
ਐਮਐਸਪੀ ਮਿਲ ਰਹੀ ਹੈ, ਜਿਵੇਂ ਲਾ ਲਓ ਕਣਕ ਦੀ ਲਾ ਲਓ ਤੇ ਝੋਨੇ ਤੇ ਲਾ ਲਓ, ਤੇ ਹੋਰ ਫਸਲਾਂ 'ਚ ਆਪਾਂ ਬੀਜਦੇ ਨਹੀਂ।
ਹਾਂਜੀ। ਹੋਰ ਦੇਖੋ ਜੀ, ਆਲੂ ਬੀਜਦੇ ਹਾਂ, ਪਿਆਜ਼ ਬੀਜਦੇ ਹਾਂ, ਗੋਭੀ ਬੀਜਦੇ ਹਾਂ, ਦੋ ਦੋ ਰੁਪਏ ਕਿੱਲੋ ਗੋਭੀ ਵਿਕ ਰਹੀ ਆ ਜੀ, ਉਹੀ ਜਾ ਕੇ ਮੌਲਾਂ ਵਿੱਚ ਪੰਜਾਹ ਪੰਜਾਹ ਸੌ ਰੁਪਏ ਕਿੱਲੋ ਆਪਾਂ ਨੂੰ ਮਿਲ ਰਹੀ ਹੈ ਜੀ।
ਸਰਕਾਰ ਦੀ ਨੀਤੀ ਨੂੰ ਕਿਵੇਂ ਦੇਖਦੇ ਹੋ ਕਿ ਕਿਸਾਨਾਂ ਨੂੰ ਜਿਵੇਂ?
ਇਹ ਸਰਕਾਰ ਦੀ ਨੀਤੀ ਮਾੜੀ ਨੀਤੀ ਆ ਜੀ, ਇਹ ਇਹ ਕਿਸਾਨਾਂ ਨੂੰ ਮਾਰਨਾ ਚਾਹੁੰਦੇ ਨੇ। ਵੱਡੇ ਜਿਹੜੇ ਧਨਾਢ ਨੇ, ਅਡਾਨੀ ਅੰਬਾਨੀ, ਵੀ ਅਸੀਂ ਉਹਨਾਂ ਨੂੰ ਮਤਲਬ ਰਲ ਕੇ ਉਹਨਾਂ ਨਾਲ ਕੰਮ ਕਰੀਏ ਜੀ, ਅਸੀਂ ਵੀ ਉਹਨਾਂ ਨੂੰ ਰਾਜੇ ਰਾਜਿਆਂ ਨੂੰ ਹੋਰ ਰਾਜੇ ਬਣਾਉਣੇ ਚਾਹੁੰਦੇ ਨੇ।
ਹੂੰ
ਬੈਠੇ ਸ਼ੰਭੂ ਜਾਂ ਖਨੌਰੀ ਬਾਰਡਰ 'ਤੇ ਬੈਠੇ ਹਾਂ। ਅਸੀਂ ਸਿਰਫ ਆਪਣੀ ਜਿਹੜੀ ਨਸਲਾਂ ਸਾਡੀਆਂ ਨੂੰ ਬਚਾਉਣ ਵਾਸਤੇ ਬੈਠੇ ਹਾਂ, ਤਾਂ ਜੋ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਨੂੰ ਯਾਦ ਰੱਖਣਗੇ ਵੀ ਸਾਡੇ ਜਿਹੜੇ ਬਜ਼ੁਰਗ ਸੀ ਜਾਂ ਸਾਡੇ ਦੀ ਉਹ ਕਿਤੇ ਪਿੱਛੇ ਹਟ ਤਾਂ ਨਹੀਂ ਗਏ।
ਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਰਜਿੰਦਰ ਭੱਟ। ਪਿਛਲੇ ਲੰਬੇ ਸਮੇਂ ਤੋਂ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤੇ ਇਸ ਤੋਂ ਬਾਅਦ ਇੱਕ ਸੌ ਬਾਈ ਕਿਸਾਨ ਹੋਰ ਵੀ ਜਿਹੜੀ ਕਿ ਮਰਨ ਵਰਤ ਤੇ ਬੈਠ ਗਏ ਨੇ, ਪਰ ਸਰਕਾਰ ਵੱਲੋਂ ਉਹਨਾਂ ਦੀ ਸਾਰ ਨਹੀਂ ਲਈ ਜਾ ਰਹੀ। ਸਾਡੇ ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਖੰਨਾ ਦੇ ਜ਼ਿਲ੍ਹਾ ਪ੍ਰਧਾਨ ਨੇ ਤੇ ਸੀਨੀਅਰ ਆਗੂ ਨੇ ਹਰਜਿੰਦਰ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕੀ ਕਾਰਨ ਆ, ਸਰਕਾਰ ਜਿਹੜੀ ਆ ਕਿ ਕਿਸਾਨਾਂ ਦੇ ਜਾਇਜ਼ ਮੰਗਾਂ ਨੂੰ ਹੱਲ ਕਿਉਂ ਨਹੀਂ ਕਰ ਰਹੀ? ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕੀ ਕਾਰਨ ਆ ਸਰਕਾਰ ਤੁਹਾਡੀਆਂ ਮੰਗਾਂ ਨੂੰ, ਜਿਹੜੇ ਕਿਸਾਨ ਡਟੇ ਹੋਏ ਨੇ, ਐਮਐਸਪੀ ਦੀ ਗੱਲ ਕਰਦੇ ਆ, ਕੀ ਕਾਰਨ ਆ, ਕਿਉਂ ਨਹੀਂ ਸਰਕਾਰ ਹੱਲ ਕਰ ਰਹੀ?
ਬਸ ਜਿਹੜੀ ਸਰਕਾਰ ਆ ਜੀ, ਇਹ ਇਹ ਆਪਣੇ ਜਿਹੜੇ ਸਰਕਾਰ ਦੇ ਰਵੱਈਏ ਨੇ ਬਿਲਕੁਲ ਇਹ ਠੀਕ ਨਹੀਂ ਹੈਗੇ।
ਤੇ ਅੱਗੋਂ ਸੰਘਰਸ਼ ਕਿੱਥੋਂ ਤੱਕ ਪਹੁੰਚਿਆ, ਕੀ ਕੀ ਗੱਲਬਾਤ ਹੋਈ ਹੈ ਤੁਹਾਡੀ ਅੱਗੇ ਜੀ?
ਸੰਘਰਸ਼ ਨੂੰ ਸਾਲ ਹੋ ਚੱਲਿਆ ਜੀ ਤਕਰੀਬਨ, ਅਤੇ ਬਹੁਤ ਵਾਰ ਦਿੱਲੀ ਵੀ ਮੀਟਿੰਗ ਹੋ ਚੁੱਕੀ ਆ, ਅਮਿਤ ਸ਼ਾਹ ਨਾਲ, ਸੈਂਟਰ ਦੇ ਜਿਹੜੇ ਹੋਰ ਦੇ ਲੀਡਰ ਆ, ਕਾਫੀ ਉਹਨਾਂ ਨਾਲ ਮੀਟਿੰਗਾਂ ਹੋ ਗਈਆਂ, ਪਰ ਕੋਈ ਰਿਸਪੋਂਸ ਨਹੀਂ ਜੀ ਦੇ ਰਹੇ।
ਹੂੰ
ਇਹ ਇਹ ਕਿਸਾਨਾਂ ਨੂੰ ਜਥੇ ਨੂੰ ਖੱਜਲ ਖੁਆਰ ਕਰ ਰਹੇ ਨੇ ਜੀ।
ਹੂੰ ਹੂੰ ਤਰਵੰਜਾ ਚੁਰੰਜਾ ਦਿਨ ਹੋ ਗਏ ਕਰੀਬ ਡੱਲੇਵਾਲ ਮਰਨ ਵਾਸਤੇ ਬੈਠੇ ਨੇ, ਲੱਗਦਾ ਸਰਕਾਰ ਤੁਹਾਡੀਆਂ ਮੰਗਾਂ ਨੂੰ ਮੰਨ, ਕਿਉਂਕਿ ਜਦੋਂ ਸੰਘਰਸ਼ ਲੰਬਾ ਹੋ ਜਾਂਦਾ ਤਾਂ ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ।
ਨਹੀਂ ਜੀ ਦੇਖੋ, ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਨੇ, ਸਾਰੇ ਉਹਨਾਂ ਦੀ ਸ਼ਲਾਘਾ ਕਰ ਰਹੇ ਨੇ, ਪਰ ਸਰਕਾਰ 'ਤੇ ਕੋਈ ਮਤਲਬ ਜੂੰ ਨਹੀਂ ਸਰਕ ਰਹੀ ਇਸ ਗੱਲ ਦੀ ਵੀ ਅਸੀਂ ਉਹਨਾਂ ਦੇ ਕੋਈ ਗੱਲ ਮੰਨ ਲਈਏ ਜਾਂ ਕਿੱਦਾਂ ਵੀ ਆ।
ਹੂੰ
ਕਹੀ ਜਾਂਦੇ ਨੇ ਵੀ ਅਸੀਂ ਉਹਨਾਂ ਦੀ ਮੰਗਾਂ ਮੰਨ ਰਹੇ ਹਾਂ, ਵੀ ਸਾਡਾ ਮੀਟਿੰਗ ਕਰਨ, ਮੀਟਿੰਗ ਆਲਰੇਡੀ ਸਾਰੀਆਂ ਹੋ ਚੁੱਕੀਆਂ ਨੇ, ਪਰ ਇਹ ਸਾਰੇ ਮਤਲਬ ਦਿਖਾਵੇ ਨੇ, ਡਰਾਮਾ ਕਰ ਰਹੀ ਹੈ ਜੀ।
ਜਾਖੜ ਕਹਿ ਰਿਹਾ ਕਿ ਜਿਹੜਾ ਕਿ ਖੇਤੀ ਸੰਕਟ ਦਾ ਹੱਲ ਨਹੀਂ ਹੈਗਾ ਐਮਐਸਪੀ, ਕਿਵੇਂ ਦੇਖਦੇ ਹੋ ਜਾਖੜ ਦੇ ਇਸ ਬਿਆਨ ਨੂੰ?
ਨਹੀਂ ਜੀ, ਹੱਲ ਹੈਗਾ ਜੀ, ਹੱਲ ਕਾਹਤੇ ਨਹੀਂ ਜੀ ਹੈਗਾ।
ਕਹਿੰਦੇ ਕਿ ਤੁਹਾਨੂੰ ਐਮਐਸਪੀ ਮਿਲ ਰਹੀ ਹੈ, ਜਿਵੇਂ ਲਾ ਲਓ ਕਣਕ ਦੀ ਲਾ ਲਓ ਤੇ ਝੋਨੇ ਤੇ ਲਾ ਲਓ, ਤੇ ਹੋਰ ਫਸਲਾਂ 'ਚ ਆਪਾਂ ਬੀਜਦੇ ਨਹੀਂ ਤਾਂ ਫਿਰ ਐਮਐਸਪੀ ਦੀ।
ਹਾਂਜੀ। ਨਹੀਂ, ਹੋਰ ਦੇਖੋ ਜੀ, ਆਲੂ ਬੀਜਦੇ ਹਾਂ, ਪਿਆਜ਼ ਬੀਜਦੇ ਹਾਂ, ਗੋਭੀ ਬੀਜਦੇ ਹਾਂ, ਦੋ ਦੋ ਰੁਪਏ ਕਿੱਲੋ ਗੋਭੀ ਵਿਕ ਰਹੀ ਆ ਜੀ, ਉਹੀ ਜਾ ਕੇ ਮੌਲਾਂ ਵਿੱਚ ਪੰਜਾਹ ਪੰਜਾਹ ਸੌ ਰੁਪਏ ਕਿੱਲੋ ਆਪਾਂ ਨੂੰ ਮਿਲ ਰਹੀ ਹੈ ਜੀ। ਹੋਰ ਫਸਲ ਸਾਨੂੰ ਐਮ ਐਸ ਪੀ ਦੇਣ ਜੀ ਅਸੀਂ।
ਹੂੰ ਫਿਰ ਜਿਹੜੀ ਤੁਸੀਂ ਮੌਲ ਦੀ ਗੱਲ ਕੀਤੀ ਕਿ ਸਰਕਾਰ ਦੀ ਨੀਤੀ ਨੂੰ ਕਿਵੇਂ ਦੇਖਦੇ ਹੋ ਕਿ ਕਿਸਾਨਾਂ ਨੂੰ ਜਿਵੇਂ?
ਨਹੀਂ, ਸਰਕਾਰ ਦੀ ਨੀਤੀ ਮਾੜੀ ਨੀਤੀ ਆ ਜੀ, ਇਹ ਇਹ ਕਿਸਾਨਾਂ ਨੂੰ ਮਾਰਨਾ ਚਾਹੁੰਦੇ ਨੇ। ਵੱਡੇ ਜਿਹੜੇ ਧਨਾਢ ਨੇ, ਅਡਾਨੀ ਅੰਬਾਨੀ, ਵੀ ਅਸੀਂ ਉਹਨਾਂ ਨੂੰ ਮਤਲਬ ਰਲ ਕੇ ਉਹਨਾਂ ਨਾਲ ਕੰਮ ਕਰੀਏ ਜੀ, ਅਸੀਂ ਵੀ ਉਹਨਾਂ ਨੂੰ ਰਾਜੇ ਰਾਜਿਆਂ ਨੂੰ ਹੋਰ ਰਾਜੇ ਬਣਾਉਣੇ ਚਾਹੁੰਦੇ ਨੇ ਇਹ।
ਹੂੰ ਹੂੰ ਠੰਡ 'ਚ ਬੈਠੇ ਨੇ ਕਿਸਾਨ, ਲੱਗਦਾ ਹੁਣ ਆਉਣ ਵਾਲੇ ਸਮੇਂ 'ਤੇ ਕੋਈ ਵੱਡੇ ਫੈਸਲੇ ਲਏ ਜਾਣਗੇ ਕਿਸਾਨਾਂ ਵੱਲੋਂ?
ਦੇਖੋ ਜੀ, ਸਾਡਾ ਤਾਂ ਸੰਘਰਸ਼ ਜਾਰੀ ਆ, ਅਸੀਂ ਆਪਣੇ ਸੰਘਰਸ਼ ਕਰ ਰਹੇ ਹਾਂ, ਪਰ ਸਰਕਾਰ ਦੇਖੋ ਹੁਣ ਕੀ ਕਰਦੀ ਆ ਜੀ। ਪਰ ਜਦ ਤੱਕ ਸਰਕਾਰ ਕੋਈ ਮਸਲਾ ਹੱਲ ਨਹੀਂ ਕਰਦੀ, ਅਸੀਂ ਆਪਣੀ ਜਥੇਬੰਦੀਆਂ ਸਮੇਤ ਅਸੀਂ ਉੱਥੇ ਆਪਣਾ ਡਟੇ ਰਹਾਂਗੇ ਜੀ ਸ਼ੰਭੂ ਬਾਰਡਰ 'ਤੇ ਜੀ।
ਕਿਸਾਨ ਕਹਿੰਦੇ ਨੇ ਕਿ ਅਸੀਂ ਖਨੌਰੀ ਤੇ ਸ਼ੰਭੂ ਡਟੇ ਰਵਾਂਗੇ ਜੇਕਰ ਸਾਡੀਆਂ ਮੰਗਾਂ ਨਾ ਹੱਲ ਹੁੰਦੀਆਂ। ਉੱਥੇ ਹੀ ਅਸੀਂ ਸਾਡੇ ਨਾਲ ਹਰਵਿੰਦਰ ਸਿੰਘ ਨੇ, ਸੀਨੀਅਰ ਆਗੂ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਇਹਨਾਂ ਨੇ ਹੋਰ ਇੱਕ ਬਾਡੀ ਦਾ ਵੀ ਗਠਨ ਕੀਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਹਾਂਜੀ ਵੀਰ ਜੀ, ਕਿਵੇਂ ਦੇਖਦੇ ਹੋ ਸੰਘਰਸ਼ ਦੀ ਰਣਨੀਤੀ ਹੁਣ ਕਿਵੇਂ ਦੇਖ ਰਹੇ ਹੋਗੇ ਅੱਗੇ?
ਵੀਰ ਜੀ, ਅਸੀਂ ਜਿਹੜੇ ਬੈਠੇ ਸ਼ੰਭੂ ਜਾਂ ਖਨੌਰੀ ਬਾਰਡਰ 'ਤੇ ਬੈਠੇ ਹਾਂ, ਅਸੀਂ ਸਿਰਫ ਆਪਣੀ ਜਿਹੜੀ ਨਸਲਾਂ ਸਾਡੀਆਂ ਨੂੰ ਬਚਾਉਣ ਵਾਸਤੇ ਬੈਠੇ ਹਾਂ, ਤਾਂ ਜੋ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਨੂੰ ਯਾਦ ਰੱਖਣਗੇ ਵੀ ਸਾਡੇ ਜਿਹੜੇ ਬਜ਼ੁਰਗ ਸੀ ਜਾਂ ਸਾਡੇ ਜੀ ਉਹ ਕਿਤੇ ਪਿੱਛੇ ਹਟ ਤਾਂ ਨਹੀਂ ਗਏ। ਦੇਖੋ, ਸਾਨੂੰ ਇਹਨਾਂ ਨੇ ਜਦੋਂ ਉੱਥੋਂ ਇਹਨਾਂ ਨੇ ਪਹਿਲਾਂ ਆਪਾਂ ਪਹਿਲੇ ਦੋ ਸਾਲ ਢਾਈ ਸਾਲ ਬੈਠ ਕੇ ਆਏ ਹਾਂ ਦਿੱਲੀ ਦੇ, ਇਹਨੇ ਸਾਨੂੰ ਲਾਰਾ ਲਾ ਕੇ ਸਾਨੂੰ ਉੱਥੋਂ ਭੇਜਤਾ। ਜੋ ਲਿਖਤੀ ਇਹਨਾਂ ਨੇ ਕੀਤਾ ਨਹੀਂ ਕੁਛ, ਸਿਰਫ ਸਾਨੂੰ ਬਹਾਨਾ ਲਾ ਕੇ ਭੇਜਤਾ, ਲੇਕਿਨ ਇਹ ਉਸ ਤੋਂ ਸਰਕਾਰਾਂ ਉਸ ਚੀਜ਼ ਤੋਂ ਮੁੱਕਰ ਗਈਆਂ ਨੇ ਅਤੇ ਅਸੀਂ ਹੁਣ ਉਸ ਚੀਜ਼ ਤੋਂ ਦੁਬਾਰਾ ਲੈ ਕੇ ਉਹੀ ਚੱਲੇ ਹਾਂ।
ਹੂੰ
ਇਹਨਾਂ ਦੀਆਂ ਗੱਲਾਂ ਕੀਤੀਆਂ ਹੋਈਆਂ ਇਹਨੂੰ ਯਾਦ ਕਰਾਉਣ ਵਾਸਤੇ ਅਸੀਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ 'ਤੇ ਬੈਠੇ ਹੋਏ ਹਾਂ।
ਕਿਉਂ ਕਿਉਂ ਨਹੀਂ ਭਾਜਪਾ ਦੇ ਨੇਤਾ ਗੱਲ ਕਰਨ ਨੂੰ ਤਿਆਰ ਹੋ ਰਹੇ ਸਰਕਾਰ ਦੇ?
ਦੇਖੋ ਜੀ, ਇਹਨਾਂ ਦੀ ਨੀਤੀ ਹਮੇਸ਼ਾ ਹੀ ਵਪਾਰਕ ਰਹੀ ਹੈ ਜੀ। ਇਹ ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ ਇਹ ਕਦੇ ਨਹੀਂ ਇਹਨਾਂ ਨੇ ਵੇਖਿਆ। ਇਹਨਾਂ ਨੇ ਇਹ ਹਮੇਸ਼ਾ ਹੀ ਇਹ ਚਾਹੁੰਦੇ ਨੇ ਕਿ ਜਿਹੜੀ ਵਪਾਰਕ ਬੰਦੇ ਨੇ ਉਹ ਅੱਗੇ ਆਉਣ।
ਹੂੰ ਵਪਾਰ ਦੀ ਗੱਲ ਕਰੇ, ਵਪਾਰਕ ਬੰਦਿਆਂ ਨੂੰ ਕਿਵੇਂ ਅੱਗੇ ਕਿਉਂ ਅੱਗੇ ਲਿਆਉਣਾ ਚਾਹੁੰਦੇ ਨੇ?
ਅਸਲ ਨਾਲ ਜੀ ਇਹ ਜਿਹੜੀ ਖੇਤੀ ਪ੍ਰਧਾਨ ਸੂਬਾ ਸਾਡਾ ਪੰਜਾਬ, ਠੀਕ ਹੈ ਜੀ, ਪੰਜਾਬ ਹਮੇਸ਼ਾ ਹੀ ਇਹ ਪਾਲਦਾ ਰਿਹਾ ਭਾਰਤ ਨੂੰ, ਕਿਸੇ ਕੰਮ 'ਚ ਵੇਖ ਲਓ ਹਮੇਸ਼ਾ ਹੀ ਵੱਧ ਤੋਂ ਵੱਧ ਹਿੱਸਾ ਪਾਉਂਦਾ ਰਿਹਾ। ਇਹ ਚਾਹੁੰਦੇ ਨੇ ਪੰਜਾਬ ਥੱਲੇ ਲਾਉਣਾ ਜੀ, ਠੀਕ ਹੈ ਜੀ, ਵੀ ਇਹ ਚਾਹੁੰਦੇ ਜਿਹੜੇ ਵਪਾਰਕ ਨੇ ਇਹਨੂੰ ਅੱਗੇ ਲੈ ਕੇ ਆਉਣਾ, ਕਿਉਂਕਿ ਕਿਉਂਕਿ ਜਿਹੜੀ ਖੇਤੀ ਹੈ ਜੀ, ਹੁਣ ਆਪਾਂ ਲੋਕਡਾਊਨ ਰਿਹਾ ਆਪਣੇ, ਬਾਕੀ ਸਭ ਕੁਝ ਬੰਦ ਹੋ ਗਿਆ, ਲੇਕਿਨ ਖੇਤੀ ਐਸੀ ਚੀਜ਼ ਸੀ ਜਿਹੜੀ ਹਮੇਸ਼ਾ ਚੱਲੀ ਹੈ। ਉਹਨਾਂ ਨੂੰ ਪਤਾ ਲੱਗ ਗਿਆ ਵਪਾਰੀਆਂ ਨੂੰ ਕਿ ਖੇਤੀ ਕਦੇ ਬੰਦ ਨਹੀਂ ਹੋਣੀ ਜੀ, ਇਹ ਫਸਲਾਂ ਕਦੇ ਬੰਦ ਨਹੀਂ ਹੋਣੀਆਂ। ਉਹ ਇਸ ਚੀਜ਼ ਨੂੰ ਵੱਲ ਸਾਰੇ ਤੁਰ ਪਏ ਨੇ ਜੀ।
ਰਵਨੀਤ ਬਿੱਟੂ ਵੀ ਕਹਿੰਦਾ ਮੇਰੇ ਨਾਲ ਗੱਲ ਕਰਨ, ਆਪਾਂ ਹੱਲ ਕਰਦੇ ਹਾਂ ਕੋਈ ਨਾ ਕੋਈ।
ਦੇਖੋ ਬਿੱਟੂ ਸਾਹਿਬ, ਦੇਖੋ ਗੱਲਾਂ ਜੇ ਹੁਣ ਐਮ ਪੀ ਨੇ ਜੀ ਉਹ ਇਸ ਟਾਈਮ ਵਿੱਚ ਉਹਦੇ ਬੀਜੇਪੀ ਦੇ, ਉਹ ਕਿਉਂ ਨਹੀਂ ਗੱਲ ਕਰਦੇ? ਜਾ ਕੇ ਗੱਲ ਕਰਨ ਪ੍ਰਧਾਨ ਮੰਤਰੀ ਨਾਲ, ਜਾਂ ਗੱਲ ਕਰਨ ਪੰਜਾਬ ਲਈ ਹੱਕ ਲੈ ਕੇ ਆਉਣ। ਉਹ ਵੀ ਪੰਜਾਬ ਦੇ ਨੇ, ਕਿਹੜਾ ਬਾਹਰੋਂ ਆਏ ਨੇ ਜੀ। ਉਹ ਉਹ ਕਰ ਕੁਛ ਵੀ ਕਰ ਸਕਦੇ ਨੇ, ਲੇਕਿਨ ਕਰਨ ਦੀ ਨੀਤ ਹੋਵੇ ਤਾਂ।
ਦਿੱਲੀ ਦੀਆਂ ਚੋਣਾਂ 'ਚ ਜਿਹੜਾ ਕਿ ਗਾਜ ਹੋਇਆ ਪਿਆ ਦਿੱਲੀ ਦੇ ਵਿੱਚ, ਕੋਈ ਤੁਹਾਡੇ ਵੱਲੋਂ ਅੱਗੇ ਰੋਲ ਅਦਾ ਕੀਤਾ ਜਾਊਗਾ, ਭਾਜਪਾ ਦਾ ਵਿਰੋਧ ਕੀਤਾ ਜਾਊਗਾ?
ਦੇਖੋ ਜੀ, ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂਗੇ ਜੀ ਕਿ ਭਾਜਪਾ ਨਾ ਆਵੇ, ਕਿਉਂਕਿ ਭਾਜਪਾ ਤਾਂ ਹਮੇਸ਼ਾ ਸਾਡੇ ਵਿਰੋਧ ਵਿਰੋਧ 'ਚ ਹੀ ਰਹੀ ਹੈ ਜੀ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰਾਂ ਦੇ ਖਿਲਾਫ, ਛੋਟੇ ਵਪਾਰੀਆਂ ਦੇ ਖਿਲਾਫ, ਹਮੇਸ਼ਾ ਹੀ ਇਹ ਵਿਰੋਧ 'ਚ ਚੱਲੀ ਹੈ ਜੀ।
ਕਿਵੇਂ ਵਿਰੋਧ ਦੀ ਗੱਲ ਕਰਦੇ ਹੋ ਤੁਸੀਂ, ਕੀ ਵਿਰੋਧ?
ਵਿਰੋਧ 'ਚ ਅਸੀਂ ਜਾ ਕੇ ਲੋਕਾਂ ਨੂੰ ਇਹ ਜਾਗਰੂਕ ਕਰਾਂਗੇ ਜੀ, ਉੱਥੇ ਦਿੱਲੀ ਜਾ ਕੇ ਜੀ ਅਸੀਂ ਆਪਣੀ ਜਥੇਬੰਦੀਆਂ ਦੇ ਨਾਲ ਜਾ ਕੇ ਅਸੀਂ ਉਹ ਜਾਗਰੂਕ ਕਰਾਂਗੇ ਵੀ ਨੀਤੀਆਂ ਨੇ ਮਾੜੀਆਂ ਨੇ, ਇਹਨਾਂ ਨੂੰ ਵੋਟ ਨਾ ਪਾਓ।
ਦਿੱਲੀ ਤਾਂ ਤੁਹਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ।
ਦੇਖੋ ਜੀ, ਅਸੀਂ ਕਿਸੇ ਤਰੀਕੇ ਨਾਲ ਜਾਵਾਂਗੇ ਜੀ, ਅੰਦਰ ਖਾਤੇ ਜਾਵਾਂਗੇ, ਉੱਥੇ ਬੰਦੇ ਬੈਠਣ ਸਾਡੇ ਕੁਛ, ਉਹਨਾਂ ਉਹਨਾਂ ਥਰੂ ਅਸੀਂ ਆਪਣਾ ਮੈਸੇਜ ਪਹੁੰਚਾਵਾਂਗੇ ਉੱਥੇ, ਟੀ ਵੀ ਤੇ ਪਹੁੰਚਾਵਾਂਗੇ ਜੀ।
ਜੇਕਰ ਗੱਲ ਦਿੱਲੀ ਜਾਣ ਦੀ ਆਪਾਂ ਗੱਲ ਕਰਦੇ ਹਾਂ, ਗੁਪਤੀ ਵੀ ਤਾਂ ਆਪਾਂ ਦਿੱਲੀ ਜਾ ਕੇ ਜਾ ਸਕਦੇ ਹਾਂ, ਉੱਥੇ ਸੰਘਰਸ਼ ਕਰ ਸਕਦੇ
ਅਸਲ ਨਾਲ ਜੀ ਉਹ ਨਹੀਂ ਹੈਗਾ ਜੀ, ਅਸੀਂ ਜਾਵਾਂਗੇ ਤਾਂ ਅਸੀਂ ਆਪਣਾ ਆਪਣਾ ਜਿਹੜਾ ਸਾਡਾ ਅਸਲ ਜਿਹੜੀ ਸਾਡਾ ਹੱਕ ਏ, ਅਸੀਂ ਰਸਤੇ ਰਾਹੀਂ ਜਾਵਾਂਗੇ, ਚੋਰੀ ਕਿਉਂ ਜਾਵਾਂਗੇ ਜੀ? ਅਸੀਂ ਕਿਹੜਾ ਪਾਕਿਸਤਾਨ ਚੋਂ ਆਏ ਹਾਂ, ਅਸੀਂ ਤਾਂ ਇੰਡੀਆ ਦੇ ਨੁਮਾਇੰਦੇ ਹਾਂ ਜੀ, ਇੰਡੀਆ ਦੇ ਨਾਗਰਿਕ ਹਾਂ, ਅਸੀਂ ਤਾਂ ਅਸੀਂ ਤਾਂ ਸਿੱਧੇ ਰਸਤੇ ਰਾਹੀਂ ਜਾਣਾ ਚਾਹੁੰਦੇ ਹਾਂ ਜੀ।
ਹਾਂ। ਕੋਈ ਕੁਛ ਕਹਿਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ ਹੋਰ ਜਿਹੜੇ?
ਦੇਖੋ ਜੀ, ਅਸੀਂ ਇਹੀ ਚਾਹੁੰਦੇ ਹਾਂ ਕਿ ਆਓ ਆਪਾਂ ਇਕੱਠੇ ਹੋ ਕੇ ਇੱਕ ਪਲੇਟਫਾਰਮ 'ਤੇ, ਚਾਹੇ ਜਿੰਨੀਆਂ ਜਥੇਬੰਦੀਆਂ ਨੇ, ਮਤਭੇਦ ਦੂਰ ਕਰਕੇ ਆਪਣੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਤਾਂ ਜੋ ਅਸੀਂ ਆਪਣਾ ਹੱਕ ਲੈ ਸਕੀਏ।
ਸੋ ਇਹ ਸਨ ਕਿਸਾਨ ਆਗੂ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਕਿ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਕਿ ਉਹਨਾਂ ਦਾ ਸੰਘਰਸ਼ ਚੱਲਦਾ, ਉਸ ਨੂੰ ਹੋਰ ਮਜ਼ਬੂਤ ਕਰਨ ਲਈ ਜਿੱਥੇ ਕਿ ਕਿਹਾ ਜਾਵੇਗਾ। ਕੀ ਕਹਿਣਾ ਚਾਹੁੰਦੇ ਜੀ?
ਇੱਕ ਗੱਲ ਹੋਰ ਆ ਜੀ, ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ, ਜਿੰਨੀਆਂ ਵੀ ਸਾਡੇ ਪੰਜਾਬ ਵਿੱਚ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਉਹ ਸਾਰੇ ਇੱਕ ਪਲੇਟਫਾਰਮ 'ਤੇ ਇਕੱਠੇ ਹੋਣ ਅਤੇ ਇਕੱਠੇ ਹੋ ਕੇ ਸੰਘਰਸ਼ ਲੜੀਏ ਜੀ।
ਸੋ ਜਥੇਬੰਦੀਆਂ ਨੂੰ ਇਕੱਠੇ ਹੋਣ ਦਾ ਸੰਦੇਸ਼ਾ ਵੀ ਜਿਹੜਾ ਕਿ ਕਿਸਾਨ ਆਗੂਆਂ ਵੱਲੋਂ ਦਿੱਤਾ ਗਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।